ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਰਬਜੀਤ, PUNJABI KITCHEN@0500 ਵਾਲੇ। ਸੋ ਆਪ ਜੀ ਨੂੰ ਸਾਰਿਆਂ ਨੂੰ ਮੇਰੇ ਚੈਨਲ ਤੇ ਜੀ ਆਇਆਂ ਨੂੰ। ਸੋ ਅੱਜ ਮੈਂ ਬਣਾਉਣ ਲੱਗੀ ਹਾਂ ਫਾਲੂਦਾ, ਤੇ ਆਜੋ ਫਿਰ ਬਣਾਈਏ। ਆਪਾਂ ਪਹਿਲਾਂ ਕੜਾਹੀ ਲਈ ਹੋਈ ਹੈ, ਇਹਦੇ ਵਿੱਚ ਆਪਾਂ ਅੱਧਾ ਲੀਟਰ ਪਾਵਾਂਗੇ ਦੁੱਧ, ਜੋ ਇਹ ਫੁੱਲ ਫੈਟ ਦੁੱਧ ਹੈ। ਸੋ ਤੁਸੀਂ ਕੋਈ ਵੀ ਲੈ ਸਕਦੇ ਹੋ। ਤੇ ਇਹ ਫੁੱਲ ਫੈਟ ਦੁੱਧ ਆਪਾਂ ਇਹਨੂੰ ਹੁਣ ਰੱਖਾਂਗੇ ਗੈਸ ਦੇ ਉੱਪਰ। ਹੁਣ ਆਪਾਂ ਦੇਖੋ ਗੈਸ ਤੇ ਕੜਾਹੀ ਰੱਖ ਲਈ ਹੋਈ ਆ। ਹੁਣ ਆਪਾਂ ਗੈਸ ਦੀ ਫਲੇਮ ਨੂੰ ਔਨ ਕਰਾਂਗੇ। ਸੋ ਆਪਾਂ ਇਹਨੂੰ ਫੁੱਲ ਫਲੇਮ ਤੇ ਹੀ ਰੱਖਾਂਗੇ। ਥੋੜੀ ਦੇਰ ਬਾਅਦ ਇਹ ਥੋੜਾ ਜਿਹਾ ਦੁੱਧ ਗਾੜ੍ਹਾ ਹੋਣ ਲੱਗ ਜਾਏਗਾ, ਫਿਰ ਆਪਾਂ ਇਹ 'ਚ ਹੋਰ ਕੁਝ ਪਾਵਾਂਗੇ। ਥੋੜਾ ਜਿਹਾ ਆਪਾਂ ਇਹਨੂੰ ਗਾੜ੍ਹਾ ਕਰਨਾ ਹੈ। ਇਹਨੂੰ 15 ਤੋਂ 20 ਮਿੰਟ ਲੱਗਣਗੇ ਗਾੜ੍ਹਾ ਹੋਣ ਤੱਕ। ਸੋ ਆਪਾਂ ਤਦ ਤੱਕ ਇਹਨੂੰ ਹਿਲਾਵਾਂਗੇ। ਹੁਣ ਵੇਖੋ ਆਪਣਾ ਦੁੱਧ ਗਾੜ੍ਹਾ ਹੋ ਰਿਹਾ ਹੈ। ਆਪਾਂ ਇਹਨੂੰ ਨਾ ਦੁੱਧ ਨੂੰ ਗਾੜ੍ਹਾ ਕਰਨਾ ਹੈ ਥੋੜਾ ਜਿਹਾ, ਪਤਲਾ ਨਹੀਂ ਰੱਖਣਾ। ਥੋੜਾ 10 ਕੁ ਮਿੰਟ ਤੱਕ ਇਹਨੂੰ ਆਪਾਂ ਇਸ ਤਰ੍ਹਾਂ ਹੀ ਉਬਲਣ ਦੇਣਾ ਹੈ, ਜਿਹੜਾ ਕਿ ਇਹ ਗਾੜ੍ਹਾ ਹੋ ਜੇ। ਦੇਖੋ ਹੁਣ ਦੁੱਧ ਥੋੜਾ ਜਿਹਾ ਘੱਟ ਹੋ ਗਿਆ ਆਪਣਾ। ਹੁਣ ਆਪਾਂ ਇਹ 'ਚ ਪਾਵਾਂਗੇ ਚੀਨੀ। ਸੋ ਚੀਨੀ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ ਜਿੰਨੀ ਕੁ ਪਾਣੀ। ਤੇ ਆਪਾਂ ਹੁਣ ਚੀਨੀ ਪਾਤੀ ਆ। ਹੁਣ ਚੀਨੀ ਘੁਲ ਜੂਗੀ, ਫਿਰ ਆਪਾਂ ਇਹ 'ਚ ਥੋੜਾ ਜਿਹਾ ਪਾਵਾਂਗੇ ਮਿਲਕ ਪਾਊਡਰ, ਉਹਦੇ ਨਾਲ ਦੁੱਧ ਹੋਰ ਗਾੜ੍ਹਾ ਹੋ ਜਾਏਗਾ। ਤੁਸੀਂ ਚਾਹੋ ਤੇ ਇਹਦੇ ਵਿੱਚ ਕੌਰਨ ਫਲੋਰ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਦੁੱਧ ਗਾੜ੍ਹਾ ਕਰ ਸਕਦੇ ਹੋ। ਤੇ ਮੈਂ ਮਿਲਕ ਪਾਊਡਰ ਪਾ ਰਹੀ ਹਾਂ, ਤੁਸੀਂ ਕੌਰਨ ਫਲੋਰ ਵੀ ਪਾ ਸਕਦੇ ਹੋ। ਹੁਣ ਵੇਖੋ ਜਿਹੜੀ ਆ ਮਲਾਈ ਇਸ ਤਰ੍ਹਾਂ ਆ ਰਹੀ ਹੈ ਨਾ, ਸਾਈਡਾਂ ਤੇ ਲੱਗ ਰਹੀ ਆ, ਉਹ ਆਪਾਂ ਸਾਨੂੰ ਨਾਲੋਂ ਨਾਲ ਆਪਾਂ ਉਤਾਰਨੀ ਆ, ਉਹਦੇ ਨਾਲ ਦੁੱਧ ਹੋਰ ਗਾੜ੍ਹਾ ਹੋ ਜਾਏਗਾ। ਆਪਾਂ ਨਾਲੋਂ ਨਾਲ ਉਹ ਲਾਹੀ ਜਾਣੀ ਆ। ਤੇ ਹੁਣ ਆਪਾਂ ਇਹ 'ਚ ਆ 2 ਚਮਚੇ ਮਿਲਕ ਪਾਊਡਰ ਲਿਆ ਹੋਇਆ, ਆਪਾਂ ਇਹ ਪਾਵਾਂਗੇ। ਥੋੜਾ ਜਿਹਾ ਨਿੱਘਾ ਜਿਹਾ ਦੁੱਧ ਹੋਵੇ ਉਹਦੇ ਵਿੱਚ। ਸਿੱਧਾ ਆਪਾਂ ਕੜਾਹੀ 'ਚ ਨਹੀਂ ਪਾਉਣਾ, ਸਿੱਧਾ ਆਪਾਂ ਕੜਾਹੀ 'ਚ ਪਾਇਆ ਤੇ ਉਹ ਘੁਲੇਗਾ ਨਹੀਂ ਵਿੱਚ। ਇਸ ਤਰ੍ਹਾਂ ਆਪਾਂ ਇਹ 'ਚ ਘੋਲਾਂਗੇ। ਆਹ ਵੇਖੋ ਘੁਲ ਗਿਆ ਹੋਇਆ ਸਾਰਾ। ਥੋੜੇ ਜਿਹੇ ਨਿੱਘੇ ਜਿਹੇ ਦੁੱਧ 'ਚ ਪਾਉਣਾ ਆਪਾਂ ਮਿਲਕ ਪਾਊਡਰ, ਜ਼ਿਆਦਾ ਗਰਮ ਨਾ ਹੋਵੇ। ਇਸ ਤਰ੍ਹਾਂ ਆਪਾਂ ਹੁਣ ਇਹਦੇ ਵਿੱਚ ਇਹਨੂੰ ਪਾ ਦਾਂਗੇ।
ਹੁਣ ਆਪਣਾ ਇਹ ਦੁੱਧ ਹੋਰ ਗਾੜ੍ਹਾ ਹੋ ਜਾਏਗਾ। ਹੁਣ ਆਪਾਂ ਇੱਕ ਚੀਜ਼ ਹੋਰ ਇਹਦੇ ਵਿੱਚ ਐਡ ਕਰਨੀ ਹੈ, ਸੋ ਆਪਾਂ ਥੋੜ੍ਹੀ ਦੇਰ ਬਾਅਦ ਐਡ ਕਰਦੇ ਹਾਂ। ਸੋ ਇਹਨੂੰ ਥੋੜ੍ਹਾ ਜਿਹਾ ਹੋਰ ਗਾੜ੍ਹਾ ਹੋਣ ਦਿੰਦੇ ਹਾਂ। ਹੁਣ ਵੇਖੋ, ਆਪਣਾ ਇਹ ਨਾ ਜਿਹੜਾ ਆਪਾਂ ਦੁੱਧ ਰੱਖਿਆ ਸੀ, ਇਹ ਬਹੁਤ ਗਾੜ੍ਹਾ ਹੋ ਚੁੱਕਿਆ ਹੈ। ਹੁਣ ਆਪਾਂ ਇਹਨੂੰ ਹੋਰ ਇੱਕ ਚੀਜ਼ ਪਾਵਾਂਗੇ, ਇਹਦੇ ਵਿੱਚ ਐਡ ਕਰਾਂਗੇ। ਵੇਖਿਓ, ਇਹ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਗਾੜ੍ਹਾ, ਐਦਾਂ ਦਾ ਵੇਖ ਲਓ। ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਇਹ 1 ਕੱਪ ਛੋਟਾ ਰੋਜ਼ ਸਿਰਪ ਹੈ। ਆਪਾਂ ਇਹ 'ਚ ਰੋਜ਼ ਸਿਰਪ ਪਾਵਾਂਗੇ 1 ਕੱਪ। ਇਹਦਾ ਵੇਖੋ ਕਲਰ ਹੋ ਗਿਆ ਚੇਂਜ। ਹੁਣ ਇਹਨੂੰ ਬਸ ਆਪਾਂ ਥੋੜ੍ਹਾ ਜਿਹਾ ਹੋਰ ਉਬਾਲਾਂਗੇ। ਆਪਣਾ ਇਹ ਤਿਆਰ ਹੋ ਚੁੱਕਿਆ ਵਾ। ਹੁਣ ਆਪਾਂ ਦੇਖੋ, ਆਪਾਂ ਇਹਨੂੰ ਉਤਾਰ ਲਿਆ ਹੋਇਆ। ਹੁਣ ਆਪਾਂ ਇੱਕ ਬਾਉਲ 'ਚ ਇਹਨੂੰ ਕੱਢ ਲਾਂਗੇ। ਸੋ ਮੈਂ ਤੇ ਵਿੱਚ ਰੋਜ਼ ਸਿਰਪ ਪਾਇਆ, ਤੁਸੀਂ ਰੂਹ ਅਫਜ਼ਾ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਇਹਦਾ ਫਲੇਵਰ ਵਧੀਆ ਆਏਗਾ। ਹੁਣ ਵੇਖੋ, ਆਹ ਆਪਾਂ ਬਾਉਲ ਦੇ ਵਿੱਚ ਕੱਢ ਲਿਆ ਹੋਇਆ ਵਾ ਤੇ ਬਸ ਇਸ ਤਰ੍ਹਾਂ ਦਾ ਇਹ ਹੋਣੀ ਚਾਹੀਦੀ ਹੈ ਸੰਘਣਾ। ਦੇਖੋ, ਇੰਨਾ ਸੰਘਣਾ ਇਹ ਹੋ ਚੁੱਕਿਆ। ਆਪਾਂ ਹੁਣ ਇਹਨੂੰ ਠੰਡਾ ਕਰਾਂਗੇ ਤੇ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ, ਫਿਰ ਆਪਾਂ ਇਹਨੂੰ ਫਰਿੱਜ 'ਚ ਰੱਖਣਾ ਹੈ। ਬਿਲਕੁਲ ਆਪਾਂ ਇਹਨੂੰ ਠੰਡਾ ਕਰਨਾ ਹੈ। ਹੁਣ ਆਪਾਂ ਦੇਖੋ ਫੇਰ ਕੜਾਹੀ ਲੈ ਲਈ ਹੋਈ ਆ, ਆਪਾਂ ਫਾਲੂਦਾ ਬਣਾਉਣ ਵਾਸਤੇ ਇਹਦੀ ਤਿਆਰੀ ਕਰਾਂਗੇ। ਹੁਣ ਆਪਾਂ ਦੇਖੋ ਐਸ ਕੌਲੀ ਨਾਲ, ਨਿੱਕੀ ਜਿਹੀ ਨਾਲ, ਕੱਪ ਦੇ ਅੱਧਾ ਕੱਪ ਦੇ ਬਰਾਬਰ ਆ ਇਹ। ਤੇ ਆਪਾਂ ਇਹਨੂੰ ਹੁਣ, ਇਹ ਕੌਰਨ ਫਲੋਰ ਹੈ, ਆਪਾਂ ਇਹ ਕੌਰਨ ਫਲੋਰ ਕੜਾਹੀ ਦੇ ਵਿੱਚ ਪਾਵਾਂਗੇ। ਹੁਣ ਆਪਾਂ ਇਹ ਇਸ ਕਟੋਰੀ ਨਾਲ ਹੀ ਲਿਆ ਸੀਗਾ, ਹੁਣ ਇਹਦੇ ਨਾਲ ਆਪਾਂ ਤਿੰਨ ਕਟੋਰੀਆਂ ਪਾਣੀ ਦੀਆਂ ਲਵਾਂਗੇ। ਇਹਦਾ ਬਿਲਕੁਲ ਧਿਆਨ ਰੱਖਣਾ ਕਿ ਇਹਦੇ ਵਿੱਚ ਨਾ ਜ਼ਿਆਦਾ ਪਾਣੀ ਹੋਵੇ, ਨਾ ਘੱਟ ਹੋਵੇ।
ਆਪਾਂ ਤਿੰਨ ਕਟੋਰੀਆਂ ਤੋਂ ਥੋੜ੍ਹਾ ਜਿਹਾ ਘੱਟ ਪਾਣੀ ਰੱਖਿਆ ਹੈਗਾ, ਆਪਾਂ ਪਾ ਤਾ ਹੋਇਆ। ਹੁਣ ਆਪਾਂ ਇਹਨੂੰ ਘੋਲ ਲਵਾਂਗੇ। ਹੁਣ ਵੇਖੋ, ਆਪਾਂ ਇਹਦੇ ਵਿੱਚ ਇੱਕ ਕੌਲੀ ਛੋਟੀ ਜਿਹੀ ਜਿਹੜੀ ਸੀਗੀ, ਉਹ ਆਪਾਂ ਕੌਰਨਫਲੋਰ ਦੀ ਪਾਈ ਸੀਗੀ ਤੇ ਆਪਾਂ ਢਾਈ ਤੋਂ ਥੋੜ੍ਹਾ ਜਿਹਾ ਵੱਧ ਪਾਣੀ ਪਾਇਆ, ਢਾਈ ਕੌਲੀਆਂ ਤੋਂ ਥੋੜ੍ਹਾ ਜਿਹਾ ਵੱਧ। ਤੇ ਆਪਾਂ ਇਹਨੂੰ ਹੁਣ ਘੋਲ ਦੇਵਾਂਗੇ। ਇਹਨੂੰ ਜਲਦੀ ਜਲਦੀ ਘੋਲਣਾ, ਕਿਉਂਕਿ ਇਹ ਨਾ ਕੌਰਨਫਲੋਰ ਥੱਲੇ ਬੈਠ ਜਾਂਦਾ। ਇਸ ਕਰਕੇ ਆਪਾਂ ਇਹਨੂੰ ਜਲਦੀ ਜਲਦੀ ਘੋਲਾਂਗੇ। ਹੁਣ ਆਪਾਂ ਕੜਾਹੀ ਨੂੰ ਇਸ ਸਾਈਡ ਤੇ ਰੱਖਾਂਗੇ। ਹੁਣ ਆਪਾਂ ਇਹ ਬਰਫ਼ ਲੈ ਲਈ। ਪਹਿਲਾਂ ਆਪਾਂ ਬਰਫ਼, ਇਹ ਕੰਮ ਪਹਿਲਾਂ ਹੀ ਕਰਕੇ ਰੱਖਣਾ, ਕਿਉਂਕਿ ਬਾਅਦ ਚ ਨਹੀਂ ਇਹਦਾ ਟਾਈਮ ਲੱਗਦਾ ਇਹ ਕਰਨ ਦਾ। ਤੇ ਆਪਾਂ ਬਰਫ਼ ਲੈ ਲਈ ਹੋਈ ਆ। ਹੁਣ ਆਪਾਂ ਇਹਦੇ ਵਿੱਚ ਚਿਲਡ ਪਾਣੀ ਪਾ ਦਾਂਗੇ, ਕਿਉਂਕਿ ਇਹ ਕੰਮ ਪਹਿਲਾਂ ਹੀ ਆਪਾਂ ਕਰਕੇ ਰੱਖਣਾ ਹੈ ਆਪਣਾ ਫਾਲੂਦਾ ਤਿਆਰ ਹੋਣ ਤੋਂ ਪਹਿਲਾਂ। ਸੋ ਆਪਾਂ ਹੁਣ ਇਹਨੂੰ ਸਾਈਡ ਤੇ ਰੱਖਾਂਗੇ। ਆਪਾਂ ਹੁਣ ਆ ਜਾਓ ਫਿਰ ਫਾਲੂਦਾ ਆਪਾਂ ਤਿਆਰ ਕਰਦੇ ਹਾਂ। ਆਪਾਂ ਹੁਣ ਕੜਾਹੀ ਦੇ ਵਿੱਚ ਜਿਹੜਾ ਫਾਲੂਦਾ ਪਾਇਆ ਸੀਗਾ, ਕੌਰਨਫਲੋਰ ਪਾਇਆ ਸੀਗਾ, ਉਹ ਹੁਣ ਆਪਾਂ ਗੈਸ ਤੇ ਰੱਖਤਾ। ਗੈਸ ਨੂੰ ਕਰਾਂਗੇ ਔਨ। ਸੋ ਆਪਾਂ ਹੁਣ ਇਹਨੂੰ ਥੋੜ੍ਹਾ ਜਿਹਾ ਕਲਰਫੁਲ ਬਣਾਵਾਂਗੇ, ਇਸ ਕਰਕੇ ਇਹਦੇ ਵਿੱਚ ਵੀ ਮੈਂ ਰੋਜ਼ ਸਿਰਪ ਥੋੜ੍ਹਾ ਜਿਹਾ ਪਾ ਰਹੀ ਹਾਂ, ਕਿਉਂਕਿ ਇਹ ਥੋੜ੍ਹਾ ਜਿਹਾ ਕਲਰਫੁਲ ਹੋ ਜਾਊਗਾ, ਆਪਣਾ ਸੋਹਣਾ ਲੱਗੂਗਾ। ਤੇ ਤਾਂ ਕਰਕੇ ਥੋੜ੍ਹਾ ਜਿਹਾ ਪਿੰਕ ਪਿੰਕ ਹੋ ਜਾਊਗਾ। ਆਪਾਂ ਇਹਨੂੰ ਜਲਦੀ ਜਲਦੀ ਹੀ ਹਿਲਾਉਣਾ ਏ, ਆਪਾਂ ਹੱਥ ਨਹੀਂ ਰੋਕਣਾ, ਕਿਉਂਕਿ ਅਗਰ ਹੱਥ ਰੁਕ ਗਿਆ ਤੇ ਇਹ ਗਾੜ੍ਹਾ ਹੋ ਜਾਣਾ, ਫਿਰ ਇਹ ਸਹੀ ਨਹੀਂ ਬਣਨਾ। ਇਸ ਕਰਕੇ ਆਪਾਂ ਇਹਨੂੰ ਹਿਲਾਉਂਦੇ ਹੀ ਰਹਿਣਾ ਹੈ। ਹੁਣ ਵੇਖੋ, ਆਪਣਾ ਬੈਟਰ ਜਿਹੜਾ ਗਾੜ੍ਹਾ ਹੋ ਚੁੱਕਿਆ ਵਾ। ਆਪਾਂ ਇਹਨੂੰ ਦੇਖੋ ਇਸ ਤਰ੍ਹਾਂ ਹੀ ਗਾੜ੍ਹਾ ਕਰਨਾ, ਆਪਾਂ ਹੱਥ ਨਹੀਂ ਰੋਕਣਾ। ਜੇ ਹੱਥ ਰੋਕਿਆ ਤੇ ਇਹ ਜੰਮ ਜਾਏਗਾ। ਇਸ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਹਿਲਾਉਂਦੇ ਰਹਿਣਾ। ਉਹ ਵੇਖਿਓ, ਹੁਣ ਇਹਨੇ ਗਾੜ੍ਹਾ ਹੋ ਜਾਣਾ। ਵੇਖੋ, ਆਪਣਾ ਇਹ ਤਿਆਰ ਹੋ ਚੱਲਿਆ। ਆਪਾਂ ਬਿਲਕੁਲ ਥੋੜ੍ਹਾ ਜਿਹਾ ਹੋਰ ਕਰਨਾ ਇਹਨੂੰ। ਆਪਾਂ ਹੁਣ ਗੈਸ ਨੂੰ ਕਰਦੇ ਹਾਂ ਬੰਦ। ਫਾਲੂਦਾ ਦਾ ਉਹ ਜਿਹੜਾ ਬਣਾਉਣਾ ਆਪਾਂ ਬੈਟਰ, ਉਹ ਤਿਆਰ ਹੋ ਚੁੱਕਿਆ ਹੈ। ਸੋ ਦੇਖੋ, ਐਦਾਂ ਦਾ ਬਣਨਾ ਚਾਹੀਦਾ, ਐਦਾਂ ਡਿੱਗਣਾ ਚਾਹੀਦਾ। ਸੋ ਆਪਾਂ ਹੁਣ ਗੈਸ ਨੂੰ ਕਰਦੇ ਹਾਂ ਬੰਦ। ਕੇ ਤਿਆਰ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ 'ਚ ਪਾਵਾਂਗੇ ਗਲਾਸ 'ਚ ਇਹਨੂੰ ਲਿਫਾਫਾ ਰੱਖ ਕੇ ਉਹਦੇ ਵਿੱਚ ਆਪਾਂ ਇਹਨੂੰ ਕੱਢ ਲੈਣਾ ਇਸ ਤਰ੍ਹਾਂ। ਆਪਾਂ ਨੂੰ ਇਹ ਪ੍ਰੋਸੈਸ ਜਲਦੀ ਹੀ ਕਰਨਾ ਪੈਣਾ, ਕਿਉਂਕਿ ਇਹ ਠੰਡਾ ਹੋ ਗਿਆ, ਫੇਰ ਇਹ ਜੰਮ ਜਾਂਦਾ, ਫੇਰ ਨਹੀਂ ਇਹ ਬਣਦਾ, ਤਾਂ ਕਰਕੇ।
ਹੁਣ ਆਪਾਂ ਦੇਖੋ ਇਹ ਬੋਤਲ ਲਈ ਹੋਈ ਹੈ, ਬੋਤਲ ਦਾ ਢੱਕਣ ਹੈ ਸਾਡੇ ਕੋਲ। ਆਪਾਂ ਇਹਦੇ ਵਿੱਚ ਛੇਕ ਕੱਢ ਲਵਾਂਗੇ ਇਸ ਤਰ੍ਹਾਂ। ਇਹਦੇ ਵਿੱਚ ਆਪਾਂ ਦੇਖੋ ਛੇਕ ਕੱਢ ਲਏ ਹੋਏ ਨੇ। ਹੁਣ ਆਪਾਂ ਇਹਨੂੰ ਬੋਤਲ 'ਚ ਲਾਵਾਂਗੇ। ਹੁਣ ਆਪਾਂ ਵੇਖੋ ਬੋਤਲ ਵਿੱਚ ਪਾ ਲਿਆ ਹੋਇਆ, ਜਿਹੜੇ 'ਚ ਛੇਕ ਕੱਢੇ ਹੋਏ ਸੀ ਛੇਕ ਬੋਤਲ ਢੱਕਣ 'ਚ, ਉਹ ਢੱਕਣ ਆਪਾਂ ਉੱਤੇ ਲਾ ਲਿਆ ਹੈ। ਹੁਣ ਆਪਾਂ ਇਹਦੀਆਂ ਸੇਵੀਆਂ ਬਣਾਵਾਂਗੇ। ਇੱਦਾਂ ਆਪਣੇ ਇਹਦੀਆਂ ਸੇਵੀਆਂ ਬਣਾ ਲਾਂਗੇ। ਹੁਣ ਆਪਾਂ ਇਹ 'ਚ ਜਿਹੜਾ ਫਾਲੂਦਾ ਬਣਾਇਆ, ਉਹ ਪਹਿਲਾਂ ਪਾਵਾਂਗੇ ਨੀਚੇ। ਆਪਣੀਆਂ ਸੇਵੀਆਂ ਵਧੀਆ ਬਣ ਕੇ ਤਿਆਰ ਹੋਈਆਂ। ਹੁਣ ਆਪਾਂ ਸਬਜ਼ਾ ਬੀਜ ਭਿਓਇਆ ਹੋਇਆ ਸੀਗਾ ਥੋੜ੍ਹਾ ਜਿਹਾ, ਹੁਣ ਆਪਾਂ ਉਹ ਪਾਵਾਂਗੇ ਉੱਪਰ ਇਹਦੇ। ਹੁਣ ਆਪਾਂ ਲਾਵਾਂਗੇ ਇਹਦੇ ਵਿੱਚ ਥੋੜ੍ਹੇ ਬਦਾਮ। ਆਪਾਂ ਇਹਨੂੰ ਗਾਰਨਿਸ਼ ਕਰਾਂਗੇ ਨਾਲ ਬਾਅਦ ਚ ਬਦਾਮਾਂ ਦੇ ਨਾਲ, ਡਰਾਈ ਫਰੂਟ ਦੇ ਨਾਲ। ਆਪਾਂ ਥੋੜ੍ਹੇ ਜਿਹੇ ਸਾਈਡਾਂ ਤੇ ਆਪਾਂ ਇਹਨਾਂ ਦੇ ਡਰਾਈ ਫਰੂਟ ਪਾ ਲੈਣਾ। ਹੁਣ ਆਪਾਂ ਜਿਹੜੀ ਇਹਦੇ ਵਿੱਚ ਰਬੜੀ ਬਣਾ ਕੇ ਰੱਖੀ ਸੀਗੀ, ਉਹ ਪਾਵਾਂਗੇ। ਹੁਣ ਆਪਾਂ ਫੇਰ ਉੱਪਰ ਪਾਵਾਂਗੇ ਥੋੜ੍ਹਾ ਜਿਹਾ ਸਬਜ਼ਾ ਬੀਜ। ਥੋੜ੍ਹੇ ਜਿਹੇ ਪਾਵਾਂਗੇ ਡਰਾਈ ਫਰੂਟ। ਇਸ ਦੇ ਉੱਪਰ ਆਪਾਂ ਫੇਰ ਪਾਵਾਂਗੇ ਥੋੜ੍ਹਾ ਜਿਹਾ ਫਾਲੂਦਾ। ਹੁਣ ਆਪਾਂ ਲਾਵਾਂਗੇ ਉੱਪਰ ਥੋੜ੍ਹੀ ਆਈਸਕ੍ਰੀਮ।
ਹੁਣ ਆਪਾਂ ਇਹਨੂੰ ਗਾਰਨਿਸ਼ ਕਰ ਦਿੱਤਾ ਹੋਇਆ ਡਰਾਈ ਫਰੂਟ ਦੇ ਨਾਲ ਤੇ ਦੇਖੋ ਬਣ ਕੇ ਕਿੰਨਾ ਵਧੀਆ ਲੱਗ ਰਿਹਾ। ਜੇ ਤੁਹਾਨੂੰ ਇਹ ਬਣਾ ਕੇ ਜ਼ਰੂਰ ਦੇਖਿਓ, ਜੇ ਤੁਹਾਨੂੰ ਪਸੰਦ ਆਏਗਾ ਤੇ ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਐਂਡ ਸ਼ੇਅਰ we.